ਧੰਨ ਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨੇ, ਹਰ jeth ਜੁੜੰਦਾ ਲੋੜੀਐ। jeth ਦਾ ਮਤਲਬ ਹੁੰਦਾ ਵੱਡਾ। ਆਮ ਬੋਲੀ ਦੇ ਵਿੱਚ jeth ਸ਼ਬਦ ਆਪਾਂ ਵਰਤਦੇ ਹਾਂ। ਸਭ ਤੋਂ ਪਹਿਲਾ ਬੱਚਾ ਜਾਂ ਬੱਚੀ ਘਰ ਵਿੱਚ ਪੈਦਾ ਹੋਵੇ, ਉਹਨੂੰ ਆਪਾਂ ਜੇਠਾ ਪੁੱਤਰ ਜਾਂ ਜੇਠੀ ਧੀ ਕਹਿੰਦੇ ਹਾਂ, ਭਾਵ ਵੱਡੀ ਜਾਂ ਵੱਡਾ। ਘਰ ਦੇ ਵਿੱਚ ਦੋ ਭਰਾ ਹੋਵਣ, ਛੋਟਾ ਭਰਾ ਵਿਆਹਿਆ ਜਾਵੇ, ਉਹਦੀ ਘਰਵਾਲੀ ਆਪਣੇ ਪਤੀ ਦੇ ਜਿਹੜਾ ਭਰਾ ਹੈ, ਉਹਦਾ ਪਤੀ ਦਾ ਵੱਡਾ ਭਰਾ ਹੈ, ਉਹਨੂੰ jeth ਸ਼ਬਦ ਦੇ ਨਾਲ, ਉਹਦੀ ਘਰਵਾਲੀ ਨੂੰ ਜਠਾਣੀ ਸ਼ਬਦ ਦੇ ਨਾਲ ਸੰਬੋਧਨ ਕਰਦੀ ਹੈ, ਕਿਉਂਕਿ ਉਹ ਉਹਨਾਂ ਤੋਂ ਵੱਡੇ ਨੇ। ਵੱਡੇ ਨੂੰ jeth ਕਹਿੰਦੇ ਹਨ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨੇ, ਹਰ jeth ਜੁੜੰਦਾ ਲੋੜੀਐ। ਉਸ ਸਭ ਤੋਂ ਵੱਡੇ ਪਰਮਾਤਮਾ ਦੇ ਨਾਲ ਜੁੜਨਾ ਚਾਹੀਦਾ ਹੈ, ਜਿਸ ਅੱਗੇ ਸਭ ਨਿਵਨ, ਜਿਸ ਦੇ ਅੱਗੇ ਸਾਰੇ ਹੀ ਨਿਭਦੇ ਹਨ। ਹੁਣ ਉਹ ਪਰਮਾਤਮਾ ਸਭ ਤੋਂ ਵੱਡਾ ਹੈ, ਇਹ ਦੁਨੀਆ ਵੀ ਜਾਣਦੀ ਹੈ, ਪਰ ਉਹ ਪਰਮਾਤਮਾ ਕਿੱਡਾ ਕੁ ਵੱਡਾ ਹੈ, ਇਹ ਤੇ ਉਹਨੂੰ ਵੇਖਿਆ ਹੀ ਪਤਾ ਲੱਗ ਸਕਦਾ ਹੈ। ਸਤਿਗੁਰ ਰੋਜ਼ ਰਹਿਰਾਸ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ ਸਾਨੂੰ ਸਮਝਾਉਣਾ ਕਰਦੇ ਨੇ। ਦੂਸਰਾ ਸ਼ਬਦ ਹੈ ਸਤਿਗੁਰ ਜੀ ਦਾ ਰਹਿਰਾਸ ਸਾਹਿਬ ਦੀ ਬਾਣੀ ਦਾ, ਸੁਣ ਵੱਡਾ ਆਖੇ ਸਭ ਕੋਏ। ਦੁਨੀਆ ਦੇ ਤਮਾਮ ਲੋਕ ਇਹ ਆਖਦੇ ਨੇ ਵੀ ਪਰਮੇਸ਼ਰ ਵੱਡਾ ਹੈ, ਪਰ ਕਿਤਨਾ ਕੁ ਵੱਡਾ ਹੈ, ਸਤਿਗੁਰ ਕਹਿਣ ਲੱਗੇ ਇਹ ਤੇ ਦੇਖਿਆ ਹੀ ਪਤਾ ਲੱਗ ਸਕਦਾ ਹੈ। ਸੁਣ ਵੱਡਾ ਆਖੇ ਸਭ ਕੋਏ, ਕੇਵਡ ਵੱਡਾ ਡੀਠਾ ਹੋਏ, ਕੀਮਤ ਪਾਏ ਨਾ ਕਿਹਾ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਉਹਦੀ ਗੁਣਾਂ ਦੀ ਕੀਮਤ ਕੋਈ ਨਹੀਂ ਪਾ ਸਕਦਾ ਉਹਦੇ ਅੰਦਰ, ਕਿਉਂਕਿ ਗੁਣਾਂ ਦੇ ਨਾਲ ਹੀ ਹਰ ਕੋਈ ਮਨੁੱਖ ਵੱਡਾ ਹੋ ਸਕਦਾ ਹੈ। ਪਰਮੇਸ਼ਰ ਦੇ ਵਿੱਚ ਗੁਣ ਬਹੁਤ ਨੇ ਜਿਨ੍ਹਾਂ ਦੀ ਗਿਣਤੀ ਕੋਈ ਨਹੀਂ ਕਰ ਸਕਦਾ। ਜਿਹੜਾ ਉਹਦੇ ਗੁਣ ਗਾਉਂਦਾ ਹੈ, ਸਤਿਗੁਰ ਕਹਿਣ ਲੱਗੇ ਉਹ ਉਹਦੇ ਵਿੱਚ ਸਮਾ ਜਾਂਦਾ ਹੈ, ਪਰ ਉਹਦੇ ਗੁਣਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਬਿਆਨ ਤੇ ਤਾਂਹੀਓ ਕੀਤਾ ਜਾ ਸਕਦਾ ਨਾ ਜੇ ਉਹਦੇ ਬਰਾਬਰ ਦਾ ਕੋਈ ਹੋਵੇ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ, ਏਵੜ ਉੱਚਾ ਹੋਵੈ ਕੋਏ, ਤਿਸ ਉੱਚੇ ਕੋ ਜਾਣੇ ਸੋਏ। ਜੇਵੜ ਆਪ ਜਾਣੇ ਆਪ ਆਪ, ਨਾਨਕ ਨਦਰੀ ਕਰਮੀ ਦਾਤ। ਸਤਿਗੁਰ ਕਹਿਣ ਲੱਗੇ ਉਹ ਆਪ ਬਹੁਤ ਵੱਡਾ ਹੈ ਪਰਮੇਸ਼ਰ, ਵੱਡਾ ਸਾਹਿਬ ਉੱਚਾ ਥਾਂ, ਉਹਦਾ ਦਰਜਾ ਵੀ ਬੜਾ ਉੱਚਾ ਹੈ। ਉੱਚੇ ਉੱਪਰ ਉੱਚਾ ਨਾਉ, ਉਹਦੀ ਵਡਿਆਈ, ਉਹਦਾ ਨਾਮਣਾ ਵੀ ਬਹੁਤ ਉੱਚਾ ਏ। ਏਵੜ ਉੱਚਾ ਹੋਵੇ ਕੋਈ, ਉਹਦੇ ਬਰਾਬਰ ਦਾ ਜੇ ਕੋਈ ਹੋਵੇਗਾ, ਤਿਸ ਉੱਚੇ ਕੋ, ਉਸ ਵੱਡੇ ਪਰਮਾਤਮਾ ਨੂੰ ਜਾਣੇ ਸੋਏ, ਕੋਈ ਜਾਣ ਸਕਦਾ ਹੈ। ਸਤਿਗੁਰ ਕਹਿਣ ਲੱਗੇ ਇਹ ਤੇ ਉਹਦੀ ਵਡਿਆਈ ਹੈ, ਜਿਹਦੇ ਉੱਤੇ ਉਹਦੀ ਬਖਸ਼ਿਸ਼ ਹੋ ਜਾਂਦੀ ਹੈ, ਮਿਹਰ ਹੋ ਜਾਂਦੀ ਹੈ। ਸਤਿਗੁਰ ਮਹਾਰਾਜ ਕਹਿਣ ਲੱਗੇ ਉਹਨੂੰ ਨਾਮ ਦੀ ਦਾਤ ਪ੍ਰਾਪਤ ਹੋ ਜਾਂਦੀ ਹੈ। ਨਹੀਂ ਤੇ ਸਤਿਗੁਰ ਮਹਾਰਾਜ ਕਹਿੰਦੇ ਨੇ ਉਹ ਪਰਮੇਸ਼ਰ ਤੇ ਬਹੁਤ ਵੱਡਾ ਹੈ। ਵੱਡਾ ਮੇਰਾ ਗੋਬਿੰਦ ਅਗੰਮ ਅਗੋਚਰ, ਆਦ ਨਿਰੰਜਣ ਨਿਰੰਕਾਰ ਜੀਓ। ਤਾਕੀ ਗਤ ਕਹੀ ਨਾ ਜਾਈ, ਅਮਿਤ ਵਡਿਆਈ, ਮੇਰਾ ਗੋਬਿੰਦ ਅਲਖ ਅਪਾਰ ਜੀਓ। ਸਤਿਗੁਰ ਕਹਿਣ ਲੱਗੇ ਮੇਰਾ ਗੋਬਿੰਦ ਬਹੁਤ ਵੱਡਾ ਹੈ, ਅਗੰਮ ਅਗੋਚਰ, ਮਨੁੱਖ ਦੀ ਇੰਦਰੀਆਂ ਤੋਂ ਪਰੇ ਹੈ, ਉਹਦੀ ਪਹੁੰਚ ਤੋਂ ਪਰੇ ਹੈ। ਤੇ ਸਤਿਗੁਰ ਮਹਾਰਾਜ ਕਹਿਣ ਲੱਗੇ ਉਹ ਨਿਰੰਜਣ ਹੈ, ਨਿਰਆਕਾਰ ਹੈ, ਉਹ ਕਾਲਕ ਤੋਂ ਰਹਿਤ ਹੈ, ਵਿਕਾਰਾਂ ਦੀ ਕਾਲਕ ਨਹੀਂ ਉਹਨੂੰ ਲੱਗਦੀ, ਉਹ ਆਕਾਰ ਰਹਿਤ ਹੈ। ਤਾਂ ਕੀ ਗਤ ਕਹੀ ਨਾ ਜਾਈ, ਅਮਿਤ ਵਡਿਆਈ, ਉਹਦੀ ਅਵਸਥਾ ਬਿਆਨ ਨਹੀਂ ਕੀਤੀ ਜਾ ਸਕਦੀ, ਉਹਦੀ ਵਡਿਆਈ ਤੋਲੀ ਨਹੀਂ ਜਾ ਸਕਦੀ। ਅਮਿਤ ਵਡਿਆਈ, ਅਮਿਤ ਦਾ ਮਤਲਬ ਜਿਹਨੂੰ ਤੋਲਿਆ ਨਾ ਜਾ ਸਕੇ। ਮੇਰਾ ਗੋਬਿੰਦ ਅਲਖ ਅਪਾਰ ਜੀਓ, ਉਹਦੇ ਸਰੂਪ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਉਹ ਇਤਨਾ ਕੁ ਵੱਡਾ ਹੈ ਪਰਮੇਸ਼ਰ। ਦੁਨੀਆ ਦੇ ਲੋਕ ਉਹਨੂੰ ਯਾਦ ਕਰਦੇ ਨੇ ਪਰ ਉਹਦਾ ਅੰਤ ਨਹੀਂ ਪਾ ਸਕਦੇ। RAM RAM ਕਰਤਾ ਸਭ ਜਗ ਫੇਰੇ, ਸਾਰਾ ਦੁਨੀਆ ਪਰਮੇਸ਼ਰ ਨੂੰ ਯਾਦ ਕਰਦਾ ਹੈ, RAM ਨਾ ਪਾਇਆ ਜਾਏ। ਅਗਮ ਅਗੋਚਰ ਅਤ ਵੱਡਾ, ਤੁਲ ਨਾ ਤੁਲਿਆ ਜਾਏ, ਉਹਨੂੰ ਆਪਾਂ ਬਿਆਨ ਨਹੀਂ ਕਰ ਸਕਦੇ, ਉਹ ਅਗੰਮ ਤੇ ਅਗੋਚਰ ਹੈ। ਹੁਣ rab ਵੱਡਾ ਹੈ, ਸਭ ਤੋਂ ਵੱਡਾ ਹੈ, ਤੇ ਮਨੁੱਖ ਜਿਹੜਾ ਹੈ ਉਸ rab ਦੇ ਨਾਲੋਂ ਵਿਛੜ ਕੇ ਆਇਆ ਹੋਇਆ ਹੈ। ਸਤਿਗੁਰ ਕਹਿਣ ਲੱਗੇ ਉਸ ਮਾਲਕ ਦੀ ਜੋਤ ਹਰੇਕ ਦੇ ਅੰਦਰ ਹੈ। ਹੁਣ ਮਨੁੱਖ ਵੀ ਆਪਣੇ ਆਪ ਨੂੰ ਵੱਡਾ ਅਖਵਾਉਣਾ ਚਾਹੁੰਦਾ ਹੈ, ਕਿਉਂਕਿ ਜੋਤ ਉਸ ਮਾਲਕ ਦੀ ਹੈ, ਉਹ ਸਭ ਤੋਂ ਵੱਡਾ ਹੈ, ਤੇ ਮਨੁੱਖ ਵੀ ਆਪਣੇ ਆਪ ਨੂੰ ਵੱਡਾ ਅਖਵਾਉਣਾ ਚਾਹੁੰਦਾ ਹੈ। ਪਰ ਜਿਹੜੇ ਤਰੀਕੇ ਵਰਤਦਾ ਨਾ ਮਨੁੱਖ ਵੱਡੇ ਅਖਵਾਉਣ ਦੇ, ਵੱਡੇ ਬਣਨ ਦੇ, ਉਹ ਉਹਨੂੰ ਵੱਡਾ ਨਹੀਂ ਬਣਾਉਂਦੇ। ਦੁਨੀਆ ਦੀਆਂ ਨਜ਼ਰਾਂ ਵਿੱਚ ਤੇ ਕੋਈ ਹੋ ਸਕਦਾ ਵੱਡਾ ਬਣ ਜਾਏ, ਪਰ rab ਦੀ ਨਿਗਾਹ ਦੇ ਵਿੱਚ ਵੱਡਾ ਨਹੀਂ ਬਣਦਾ। ਸਤਿਗੁਰ ਤੇ ਇੱਥੋਂ ਤੱਕ ਕਹਿੰਦੇ ਨੇ, ਵੱਡੇ ਵੱਡੇ ਜੋ ਦੀਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਜਿਹੜੇ ਆਪਣੇ ਆਪ ਨੂੰ ਵੱਡੇ ਬਣਨ ਦੀ ਕੋਸ਼ਿਸ਼ ਕਰਦੇ ਨੇ, ਅਖਵਾਉਂਦੇ ਨੇ, ਧਨ ਦੌਲਤ ਦੇ ਨਾਲ, ਉੱਚੀ ਪਦਵੀ ਦੇ ਨਾਲ, ਦੁਨੀਆ ਦੀ ਸ਼ੋਹਰਤ ਪ੍ਰਾਪਤ ਕਰਨ ਦੇ ਨਾਲ ਸੋਚਦੇ ਆ ਵੀ ਵੱਡਾ ਹੋ ਜਾਵੇ, ਪਰ ਸਾਹਿਬ ਕਹਿਣ ਲੱਗੇ ਨਹੀਂ, ਉਹਨਾਂ ਨੂੰ ਤੇ ਇੱਕ ਚਿੰਤਾ ਦਾ ਰੋਗ ਲੱਗ ਜਾਂਦਾ ਹੈ। ਚਿੰਤਾ ਕਿਸ ਗੱਲ ਦੀ? ਵੀ ਜਿਸ ਅਹੁਦੇ ਦੇ ਉੱਤੇ ਮੈਂ ਆ, ਕੱਲ੍ਹ ਨੂੰ ਕਿਤੇ ਮੇਰੇ ਕੋਲੋਂ ਇਹ ਅਹੁਦਾ ਖਤਮ ਨਾ ਹੋ ਜਾਵੇ। ਜਿਸ ਧਨ ਦੇ ਕਾਰਨ ਮੈਂ ਵੱਡਾ ਆਂ, ਕਿਤੇ ਇਹ ਧਨ ਮੇਰੇ ਕੋਲੋਂ ਖੁੱਸ ਨਾ ਜਾਵੇ। ਜਿਹੜੀ ਸ਼ੋਹਰਤ ਮੇਰੀ ਅੱਜ ਦੁਨੀਆ ਦੇ ਅੰਦਰ ਹੈ, ਕੱਲ੍ਹ ਨੂੰ ਨਹੀਂ ਰਹੇਗੀ ਤੇ ਮੈਨੂੰ ਵੱਡਾ ਕੌਣ ਕਹੇਗਾ? ਇਹ ਚਿੰਤਾ ਹੈ ਮਨੁੱਖ ਨੂੰ। ਤੇ ਸਾਹਿਬ ਕਹਿਣ ਲੱਗੇ, ਵੱਡੇ ਵੱਡੇ ਜੋ ਦਿਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ, ਕੌਣ ਵੱਡਾ ਮਾਇਆ ਵਡਿਆਈ? ਸਵਾਲ ਕਰਦੇ ਨੇ ਵੀ ਕਿਹੜਾ ਵੱਡਾ ਹੈ, ਕੀ ਮਾਇਆ ਦੀ ਵਡਿਆਈ ਵੱਡੀ ਹੈ? ਫਿਰ ਸਾਹਿਬ ਉੱਤਰ ਦਿੰਦੇ ਨੇ, ਕਹਿਣ ਲੱਗੇ ਨਹੀਂ ਸੱਜਣਾ, ਸੋ ਵੱਡਾ ਜਿਨ RAM ਲਿਵ ਲਾਈ। ਅਸਲ ਵਿੱਚ ਤੇ ਉਹ ਵੱਡਾ ਏ ਜਿਹਨੇ ਆਪਣੀ ਸੁਰਤ ਨੂੰ ਪਰਮੇਸ਼ਰ ਦੇ ਨਾਲ ਜੋੜ ਲਿਆ, ਉਹ ਅਸਲ ਵਿੱਚ ਵੱਡਾ ਏ। ਨਹੀਂ ਤੇ ਦੁਨੀਆ ਦੇ ਲੋਕ ਵੱਡੇ ਅਖਵਾਉਣ ਨੂੰ ਤੇ ਆਪਣੇ ਆਪ ਨੂੰ ਬੜੇ ਤਤਪਰ ਨੇ, ਪਰ ਸਤਿਗੁਰੂ ਮਹਾਰਾਜ ਕਹਿਣ ਲੱਗੇ ਇਸ ਤਰ੍ਹਾਂ ਉਹ ਵੱਡੇ ਨਹੀਂ ਬਣ ਸਕਦੇ। ਵੱਡੇ ਬਣਨਾ ਏ ਤੇ ਸਤਿਗੁਰ ਕਹਿਣ ਲੱਗੇ ਉਸ ਵੱਡੇ ਨੂੰ ਯਾਦ ਕਰ, ਉਹਦੇ ਗੁਣ ਗਾ, ਉਹਦੇ ਅੰਦਰ ਜਿਹੜੇ ਗੁਣ ਨੇ ਉਹੀ ਗੁਣ ਤੇਰੇ ਅੰਦਰ ਆ ਜਾਣਗੇ, ਤੂੰ ਵੀ ਵੱਡਾ ਹੋ ਜਾਏਗਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਨੇ, ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ, ਸੋ ਕਾਦਰ ਕਰਦਾ ਕਰੀਮ ਦੇ ਜੀਆਂ ਰਿਜਕ ਸਬਾਏ, ਸਾਈ ਕਾਰ ਕਮਾਵਣੀ ਧੁਰ ਛੋਡੀ ਤਿਨਾ ਪਾਏ। ਉਹੀ ਕਾਰ ਕਰ, ਉਹੀ ਕੰਮ ਕਰ ਜਿਹੜੇ ਮਾਲਕ ਨੂੰ ਭਾਉਂਦੇ ਨੇ। ਜੇ ਤੂੰ ਉਹਦੇ ਵਰਗੇ ਕੰਮ ਕਰਨ ਲੱਗ ਪਏਗਾ, ਉਹਦੇ ਵਰਗੇ ਤੇਰੇ ਅੰਦਰ ਗੁਣ ਆ ਜਾਵਣਗੇ। ਸਤਿਗੁਰੂ ਮਹਾਰਾਜ ਕਹਿਣ ਲੱਗੇ ਫਿਰ ਤੈਨੂੰ ਫਿਕਰ ਕਰਨ ਦੀ ਲੋੜ ਨਹੀਂ, ਤੂੰ ਆਪਣੇ ਆਪ ਵੱਡਾ ਹੋ ਜਾਏਗਾ। ਉਸ ਮਾਲਕ ਨੂੰ ਸਲਾਹ, ਉਹਦੀ ਸਿਫਤ ਕਰ, ਉਹਦੀ ਸਿਫਤ ਕੀਤਿਆਂ ਤੂੰ ਵੱਡਾ ਹੋ ਜਾਏਗਾ। ਤੇ ਹੈ ਵੀ ਉਹ ਪਰਮੇਸ਼ਰ ਵੱਡਾ ਏ। satgur wada kar salahiye, ਜਿਸ ਵਿੱਚ ਵੱਡੀਆਂ ਵਡਿਆਈਆਂ। ਸਤਿਗੁਰ ਕਹਿਣ ਲੱਗੇ ਉਸ ਮਾਲਕ ਪਰਮੇਸ਼ਰ ਨੂੰ ਵੱਡਾ ਸਮਝ ਤੇ ਉਹਦੀਆਂ ਵਡਿਆਈਆਂ ਕਰ। ਸ਼ਹਿ ਮੇਲੇ ਤਾਂ ਨਦਰੀ ਆਈਆਂ, ਜਾਂ ਤਿਸ ਭਾਣਾ ਤਾਂ ਮਨ ਵਸਾਈਆਂ। ਕਰ ਹੁਕਮ ਮਸਤਕ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਸ਼ਹਿ ਤੁਠੇ ਨੌ ਨਿਧ ਪਾਈਆਂ। ਉਹ ਮਾਲਕ ਕਿਰਪਾ ਕਰੇਗਾ, ਤੇਰੇ ਸਿਰ ਉੱਪਰ ਮਿਹਰਾਂ ਭਰਿਆ ਹੱਥ ਰੱਖ ਦੇਗਾ ਤੇ ਫਿਰ ਹੋਵੇਗਾ ਕੀ? ਵਿੱਚੋਂ ਮਾਰ ਕੱਢੀਆਂ ਬੁਰਿਆਈਆਂ, ਤੇਰੇ ਅੰਦਰੋਂ ਬੁਰਿਆਈਆਂ ਖਤਮ ਹੋ ਜਾਵਣਗੀਆਂ, ਤੇਰੇ ਅੰਦਰ ਚੰਗੇ ਗੁਣ ਆ ਜਾਵਣਗੇ। ਜਿੱਦਣ ਚੰਗੇ ਗੁਣ ਆ ਗਏ ਨਾ, ਤੇ ਫਿਰ ਆਪਣੇ ਆਪ ਦੁਨੀਆ ਦੇ ਲੋਕ ਤੈਨੂੰ ਸਲਾਉਣਗੇ, ਫਿਰ ਤੂੰ ਆਪਣੇ ਆਪ ਵੱਡਾ ਹੋ ਜਾਵੇਗਾ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਫਿਰ ਤੇ ਆਪਣੇ ਆਪ ਜਹਾਨ ਤੇਰੀ ਉਸਤਤ ਕਰੇਗਾ, ਕਿਉਂਕਿ ਤੂੰ ਵੱਡੇ ਦੇ ਨਾਲ ਜੁੜ ਗਿਆ। ਜਿਸ ਵੱਡੇ ਦੇ ਗੁਣ ਨੇ ਉਹੀ ਤੇਰੇ ਅੰਦਰ ਆ ਗਿਆ, ਤੂੰ ਵੀ ਵੱਡਾ ਹੋ ਜਾਏਗਾ।